ਤਾਜਪੋਸ਼ੀ ਤੋਂ ਬਾਅਦ ਜੋ ਸ਼ਹਿਰ ਦੀਆਂ ਉਮੀਦਾਂ ਸੀ, ਜਿਨ੍ਹਾਂ ਉਮੀਦਾਂ ਦੇ ਕਾਰਨ ਸ਼ਹਿਰ ਨੇ ਕੈਪਟਨ ਸੰਦੀਪ ਸੰਧੂ ਜੀ ਦੀ ਅਗਵਾਈ ਵਿੱਚ ਸਾਡੀ ਕਾਂਗਰਸ ਦੀ ਟੀਮ ਨੂੰ ਚੁਣਿਆ ਸੀ, ਉਹ ਉਮੀਦਾਂ ਤੇ ਅਸੀਂ ਖਰੇ ਉਤਰ ਪਾਈਏ। ਸੋ ਦੇਰ ਆਏ ਦਰੁਸਤ ਆਏ, ਪ੍ਰੈਸ਼ਰ ਕ੍ਰੀਏਟ ਹੋਇਆ, ਕੋਰਟ ਜਾਣਾ ਪਿਆ ਔਰ ਕੌਂਸਲਰਾਂ ਨੂੰ ਤੰਗ ਵੀ ਕੀਤਾ ਗਿਆ, ਪਰਚੇ ਵੀ ਦਿੱਤੇ ਗਏ, ਸਾਡੇ ਕੌਂਸਲਰ ਤੇ ਪਰਚਾ ਵੀ ਦਿੱਤਾ ਗਿਆ। ਹਰ ਤਰ੍ਹਾਂ ਦਾ ਹੱਥਕੰਡਾ ਅਪਣਾਇਆ ਗਿਆ ਵੀ ਕਮੇਟੀ 'ਚ ਜੋ ਲੋਕਾਂ ਦਾ ਫਤਵਾ ਹੈ ਉਸ ਤੋਂ ਉਲਟ ਬਣਾਈ ਜਾ ਸਕੇ, ਪਰ ਪ੍ਰਮਾਤਮਾ ਨੇ ਸਾਥ ਦਿੱਤਾ, ਲੋਕਾਂ ਨੇ ਸਾਥ ਦਿੱਤਾ। ਤਾਂ ਇਲੈਕਸ਼ਨ ਵਾਲੇ ਦਿਨ ਸੰਧੂ ਸਾਹਿਬ ਇੱਥੇ ਰਹੇ, ਵਰਕਰਾਂ ਦੇ ਵਿੱਚ ਰਹੇ ਔਰ ਜਿੱਥੇ ਵੀ ਕਿਤੇ ਧੱਕਾ ਹੋਣ ਦੀ ਕੋਸ਼ਿਸ਼ ਹੁੰਦੀ ਸੀ ਉੱਥੇ ਉਹ ਆਪ ਪਹੁੰਚ ਰਹੇ ਸੀ, ਜਿਸ ਨਾਲ ਅਸੀਂ ਉਦੋਂ ਧੱਕਾ ਰੋਕ ਸਕੇ। ਉਸ ਤੋਂ ਬਾਅਦ ਕੌਂਸਲਰ ਚੁਣੇ ਜਾਣ ਤੋਂ ਬਾਅਦ ਪਰਚਿਆਂ ਦਾ ਦੌਰ ਸਟਾਰਟ ਹੋਇਆ, ਡਰਾਉਣ ਧਮਕਾਉਣ ਦਾ ਦੌਰ ਸਟਾਰਟ ਹੋਇਆ ਔਰ ਉਹ ਵੀ ਕਾਂਗਰਸ ਦੇ ਜਿਹੜੇ ਮਿਹਨਤੀ ਕੌਂਸਲਰ ਸੀ ਔਰ ਵਰਕਰ ਸੀ ਉਹਨਾਂ ਨੇ ਆਪਦੇ ਤੇ ਸਿਹਾ, ਪਰ ਕੋਈ 1% ਵੀ ਨਹੀਂ ਹਿੱਲਿਆ। ਸਾਰਿਆਂ ਨੂੰ ਕੈਪਟਨ ਸੰਦੀਪ ਸੰਧੂ ਜੀ ਦੀ ਅਗਵਾਈ ਵਿੱਚ ਪੂਰਾ ਵਿਸ਼ਵਾਸ ਹੈ ਔਰ ਪੂਰਾ ਵਿਸ਼ਵਾਸ ਸੀ, ਜਿਸ ਕਰਕੇ ਸਾਰੇ ਕਾਇਮ ਰਹੇ।
ਸਤਿ ਸ਼੍ਰੀ ਅਕਾਲ, can TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਮੌਜੂਦ ਹਾਂ ਮੰਡੀ ਮੁੱਲਾਪੁਰ ਦੇ ਵਿੱਚ, ਜਿੱਥੇ ਅੱਜ ਜਸਵਿੰਦਰ ਸਿੰਘ ਹੈਪੀ ਦੀ ਤਾਜਪੋਸ਼ੀ ਹੋਣੀ ਹੈ। ਉਹਨਾਂ ਦੀ ਤਾਜਪੋਸ਼ੀ ਨੂੰ ਲੈ ਕੇ ਕਈ ਰੁਕਾਵਟਾਂ ਵੀ ਆਈਆਂ। ਸਾਡੇ ਨਾਲ ਇਸ ਮੌਕੇ ਗੱਲਬਾਤ ਕਰਨ ਲਈ ਮਨਪ੍ਰੀਤ ਈਸੇਵਾਲ ਜੀ ਮੌਜੂਦ ਨੇ। ਮਨਪ੍ਰੀਤ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ।
ਕਿਵੇਂ ਲੱਗਦਾ ਜਿਵੇਂ ਰੁਕਾਵਟਾਂ ਆਈਆਂ, ਕਾਫੀ ਦੇਰ ਹੋ ਚੁੱਕੀ ਸੀ ਵੋਟਾਂ ਪਈਆਂ ਨੂੰ, ਕੌਂਸਲਰ ਵੀ ਚੁਣੇ ਗਏ ਸੀਗੇ, ਹੁਣ ਕਿਵੇਂ ਲੱਗਦਾ ਕਿ ਮਾਹੌਲ ਕੀ ਆ?
ਅੱਜ ਅਸੀਂ ਸਾਰੇ ਇੱਥੇ ਤਾਜਪੋਸ਼ੀ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਜੀ, ਤਾਂ ਜੋ ਜਿਹੜੀ ਨਵੀਂ ਜ਼ਿੰਮੇਵਾਰੀ ਹੈਪੀ ਜੀ ਨੂੰ ਮਿਲੀ ਹੈ ਨਗਰ ਕੌਂਸਲ ਦੇ ਪ੍ਰਧਾਨ ਦੇ ਤੌਰ ਤੇ, ਪ੍ਰਮਾਤਮਾ ਆਪਣਾ ਮਿਹਰਾਂ ਭਰਿਆ ਹੱਥ ਰੱਖਣ। ਇਸ ਲਈ ਸੁਖਮਨੀ ਸਾਹਿਬ ਦੇ ਅੱਜ ਪਾਠ ਦੀ ਅਰਦਾਸ ਤੇ ਸਾਰੇ ਅਸੀਂ ਕਾਂਗਰਸੀ ਵਰਕਰ, ਸ਼ਹਿਰ ਦੇ ਪਤਵੰਤੇ ਸੱਜਣ ਪਹੁੰਚੇ ਹਾਂ। ਸਾਨੂੰ ਉਮੀਦ ਹੈ ਕਿ ਅੱਜ ਤਾਜਪੋਸ਼ੀ ਤੋਂ ਬਾਅਦ ਜੋ ਸ਼ਹਿਰ ਦੀਆਂ ਉਮੀਦਾਂ ਸੀ, ਜਿਨ੍ਹਾਂ ਉਮੀਦਾਂ ਦੇ ਕਾਰਨ ਸ਼ਹਿਰ ਨੇ ਕੈਪਟਨ ਸੰਦੀਪ ਸੰਧੂ ਜੀ ਦੀ ਅਗਵਾਈ ਵਿੱਚ ਸਾਡੀ ਕਾਂਗਰਸ ਦੀ ਟੀਮ ਨੂੰ ਚੁਣਿਆ ਸੀ, ਉਹ ਉਮੀਦਾਂ ਤੇ ਅਸੀਂ ਖਰੇ ਉਤਰ ਪਾਈਏ। ਕਿਉਂਕਿ ਹੁਣ ਤੱਕ ਤਾਂ ਕਿੰਨਾ ਹੀ ਟਾਈਮ ਹੋ ਗਿਆ, ਤੁਹਾਨੂੰ ਪਤਾ ਹੈ ਜੀ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਸਰਕਾਰ ਨੋਟੀਫਿਕੇਸ਼ਨ ਨਹੀਂ ਸੀ ਕਰ ਰਹੀ। ਸੋ ਦੇਰ ਆਏ ਦਰੁਸਤ ਆਏ, ਪ੍ਰੈਸ਼ਰ ਕ੍ਰੀਏਟ ਹੋਇਆ, ਕੋਰਟ ਜਾਣਾ ਪਿਆ ਔਰ ਕੌਂਸਲਰਾਂ ਨੂੰ ਤੰਗ ਵੀ ਕੀਤਾ ਗਿਆ, ਪਰਚੇ ਵੀ ਦਿੱਤੇ ਗਏ, ਸਾਡੇ ਕੌਂਸਲਰ ਤੇ ਪਰਚਾ ਵੀ ਦਿੱਤਾ ਗਿਆ। ਹਰ ਤਰ੍ਹਾਂ ਦਾ ਹੱਥਕੰਡਾ ਅਪਣਾਇਆ ਗਿਆ ਵੀ ਕਮੇਟੀ 'ਚ ਜੋ ਲੋਕਾਂ ਦਾ ਫਤਵਾ ਹੈ ਉਸ ਤੋਂ ਉਲਟ ਬਣਾਈ ਜਾ ਸਕੇ।
ਅੱਛਾ ਜੀ।
ਪਰ ਪ੍ਰਮਾਤਮਾ ਨੇ ਸਾਥ ਦਿੱਤਾ, ਲੋਕਾਂ ਨੇ ਸਾਥ ਦਿੱਤਾ ਤੇ ਕਮੇਟੀ ਵੀ ਬਣੀ। ਅੱਜ ਪ੍ਰਧਾਨ ਦਾ ਨੋਟੀਫਿਕੇਸ਼ਨ ਵੀ ਹੁਣ ਹੋ ਗਿਆ, ਅੱਜ ਤਾਜਪੋਸ਼ੀ ਵੀ ਹੋ ਜਾਏਗੀ ਤੇ ਉਮੀਦ ਹੈ ਵੀ ਕੱਲ ਤੋਂ ਕਮੇਟੀ ਦੇ ਕੰਮ ਸੁਚਾਰੂ ਢੰਗ ਨਾਲ ਚੱਲ ਸਕਣਗੇ।
ਜਿਸ ਤਰ੍ਹਾਂ ਸੱਤਾਧਾਰੀ ਪਾਰਟੀ ਤੇ ਕਈ ਥਾਵਾਂ ਦੇ ਇਲਜ਼ਾਮ ਲੱਗੇ ਕਿ ਧੱਕੇ ਨਾਲ ਆਪਦੇ ਮੇਅਰ ਬਣਾਏ ਗਏ, ਇੱਥੇ ਵੀ ਇਹੋ ਜਿਹਾ ਮਾਹੌਲ ਕਿਤੇ ਨਾ ਕਿਤੇ ਕ੍ਰੀਏਟ ਹੋ ਗਿਆ ਸੀ ਕਿ ਲੱਗਦਾ ਸੀ ਵੀ ਧੱਕਾ ਹੋ ਸਕਦਾ?
ਦੇਖੋ, ਕੋਸ਼ਿਸ਼ ਤਾਂ ਪੂਰੀ ਕੀਤੀ ਗਈ ਜੀ, ਪਰ ਕਾਂਗਰਸੀ ਵਰਕਰ ਔਰ ਕਾਂਗਰਸ ਦੇ ਸਾਡੇ ਲੀਡਰ ਕੈਪਟਨ ਸੰਦੀਪ ਸੰਧੂ ਜੀ, ਉਹ ਡਟੇ ਰਹੇ। ਉਹਨਾਂ ਦਾ ਸਾਥ ਸਾਡੀ ਕਾਂਗਰਸ ਪਾਰਟੀ ਦੇ ਪ੍ਰਧਾਨ ਔਰ ਇੱਥੋਂ ਦੇ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਦਿੱਤਾ ਔਰ ਦੋਨਾਂ ਨੇ ਆਪਣੀ ਮਿਹਨਤ ਨਾਲ ਇੱਕ ਤਾਂ ਇਲੈਕਸ਼ਨ ਵਾਲੇ ਦਿਨ ਸੰਧੂ ਸਾਹਿਬ ਇੱਥੇ ਰਹੇ, ਵਰਕਰਾਂ ਦੇ ਵਿੱਚ ਰਹੇ ਔਰ ਜਿੱਥੇ ਵੀ ਕਿਤੇ ਧੱਕਾ ਹੋਣ ਦੀ ਕੋਸ਼ਿਸ਼ ਹੁੰਦੀ ਸੀ, ਉੱਥੇ ਉਹ ਆਪ ਪਹੁੰਚ ਰਹੇ ਸੀ, ਜਿਸ ਨਾਲ ਅਸੀਂ ਉਦੋਂ ਧੱਕਾ ਰੋਕ ਸਕੇ। ਉਸ ਤੋਂ ਬਾਅਦ ਕੌਂਸਲਰ ਚੁਣੇ ਜਾਣ ਤੋਂ ਬਾਅਦ ਪਰਚਿਆਂ ਦਾ ਦੌਰ ਸਟਾਰਟ ਹੋਇਆ, ਡਰਾਉਣ ਧਮਕਾਉਣ ਦਾ ਦੌਰ ਸਟਾਰਟ ਹੋਇਆ ਔਰ ਉਹ ਵੀ ਕਾਂਗਰਸ ਦੇ ਜਿਹੜੇ ਮਿਹਨਤੀ ਕੌਂਸਲਰ ਸੀ ਔਰ ਵਰਕਰ ਸੀ, ਉਹਨਾਂ ਨੇ ਆਪਦੇ ਤੇ ਸਿਹਾ, ਪਰ ਕੋਈ 1% ਵੀ ਨਹੀਂ ਹਿੱਲਿਆ। ਸਾਰਿਆਂ ਨੂੰ ਕੈਪਟਨ ਸੰਦੀਪ ਸੰਧੂ ਜੀ ਦੀ ਅਗਵਾਈ ਵਿੱਚ ਪੂਰਾ ਵਿਸ਼ਵਾਸ ਹੈ ਔਰ ਪੂਰਾ ਵਿਸ਼ਵਾਸ ਸੀ, ਜਿਸ ਕਰਕੇ ਸਾਰੇ ਕਾਇਮ ਰਹੇ।
ਤੇ ਵਿਜ਼ਨ ਕੀ ਹੈ ਹੁਣ ਅੱਗੇ? ਜਿਸ ਤਰ੍ਹਾਂ ਅੱਜ ਤਾਜਪੋਸ਼ੀ ਹੋ ਜਾਣੀ ਹੈ, ਉਸ ਤੋਂ ਬਾਅਦ ਇੱਕ ਜਿਵੇਂ ਕਹਿ ਲਈਏ ਕਿ ਵਿਉਂਤਬੰਦੀ ਹੁੰਦੀ ਹੈ ਕਿ ਸ਼ਹਿਰ ਲਈ ਆਹ ਕਰਨਾ, ਸ਼ਹਿਰ ਦੀ ਗਲੇ ਦੀ ਹੱਡੀ ਆਹ ਬਣੀ ਹੋਈ ਚੀਜ਼ ਆ, ਇਸ ਤਰ੍ਹਾਂ ਦੀਆਂ ਗੱਲਾਂ ਕਈ ਹੁੰਦੀਆਂ ਨੇ। ਕਿਵੇਂ ਦੇਖਦੇ ਹੋ ਵਿਜ਼ਨ?
ਦੇਖੋ, ਵਿਜ਼ਨ ਦੋ ਤਰ੍ਹਾਂ ਦਾ ਹੁੰਦਾ ਸਰ। ਇੱਕ ਸ਼ਾਰਟ ਟਰਮ, ਇੱਕ ਲੌਂਗ ਟਰਮ। ਜਿਹੜਾ ਤਾਂ ਸ਼ਾਰਟ ਟਰਮ ਹੈ, ਉਹ ਤਾਂ ਸਫਾਈ, ਕਿ ਅਸੀਂ ਸ਼ਹਿਰ ਵਾਸੀਆਂ ਨੂੰ ਸਾਫ਼ ਸੁਥਰਾ ਮੁੱਲਾਂਪੁਰ ਦਈਏ। ਨਗਰ ਕੌਂਸਲ ਦਾ ਮੁੱਢਲਾ ਫਰਜ਼ ਹੈ ਕਿ ਸਿਹਤ ਔਰ ਸਫਾਈ, ਕਿਉਂਕਿ ਜੇ ਸਫਾਈ ਹੋਏਗੀ ਤਾਂ ਬਿਮਾਰੀਆਂ ਨਹੀਂ ਆਉਣਗੀਆਂ।
ਆਟੋਮੈਟਿਕਲੀ।
ਔਰ ਲੌਂਗ ਟਰਮ 'ਚ ਜੋ ਸਭ ਤੋਂ ਵੱਡੀ ਪ੍ਰੋਬਲਮ ਮੁੱਲਾਂਪੁਰ ਸ਼ਹਿਰ ਦੀ ਹੈ ਔਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਡਿਵੈਲਪਮੈਂਟ ਹੋ ਰਹੀ ਹੈ ਮੁੱਲਾਂਪੁਰ ਸ਼ਹਿਰ ਦੇ ਨੇੜੇ, ਜਿਵੇਂ ਤੁਸੀਂ ਦੇਖੋਗੇ ਫਿਰੋਜ਼ਪੁਰ ਰੋਡ ਤੇ ਦਿੱਲੀ ਕਟੜਾ ਦਾ ਐਗਜ਼ਿਟ ਹੋਣ ਕਾਰਨ ਇੱਥੇ ਵੱਡੇ ਵੱਡੇ ਰੈਸਟੋਰੈਂਟਸ ਆ ਰਹੇ ਆ, ਵੱਡੀਆਂ ਵੱਡੀਆਂ ਕਲੋਨੀਆਂ ਆਉਣਗੀਆਂ, ਤਾਂ ਜੋ ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡੀ ਐਸਟੀਪੀ ਦੀ ਔਰ ਸਾਡੇ ਸੀਵਰੇਜ ਦੀ। ਸੋ ਕਾਂਗਰਸ ਪਾਰਟੀ ਦਾ, ਕੈਪਟਨ ਸੰਦੀਪ ਸੰਧੂ ਜੀ ਦਾ ਵਿਜ਼ਨ ਹੈ ਕਿ ਇੱਕ ਨਵਾਂ ਵਾਟਰ ਟਰੀਟਮੈਂਟ ਪਲਾਂਟ ਮੁੱਲਾਂਪੁਰ ਲਿਆਂਦਾ ਜਾਵੇ, ਕਿਉਂਕਿ ਜੋ ਮੌਜੂਦਾ ਵਾਟਰ ਟਰੀਟਮੈਂਟ ਪਲਾਂਟ ਹੈ, ਉਹ ਆਪਣੀ ਕਪੈਸਿਟੀ ਤੋਂ ਜ਼ਿਆਦਾ ਤੇ ਚੱਲ ਰਿਹਾ ਹੈ। ਔਰ ਸੀਵਰੇਜ ਵੀ ਕੁਝ ਲਾਈਨਾਂ ਜਿਹੜੀਆਂ ਕਿ ਰਿਕਾਰਡ 'ਚ ਹੀ ਨਹੀਂ ਨੇ, ਜਿਨ੍ਹਾਂ ਦੀ ਪ੍ਰੋਬਲਮ ਵੱਡੀ ਹੈ। ਉਸ ਲੌਂਗ ਟਰਮ 'ਚ ਸਾਡਾ ਵਿਜ਼ਨ ਇਹੀ ਹੈ ਕਿ ਮੁੱਲਾਂਪੁਰ ਦਾ ਸੀਵਰੇਜ ਔਰ ਮੁੱਲਾਂਪੁਰ ਦੇ ਪਾਣੀ ਦੀ ਸਾਂਭ ਸੰਭਾਲ, ਚਾਹੇ ਉਹ ਬਰਸਾਤੀ ਪਾਣੀ ਹੋਵੇ, ਚਾਹੇ ਉਹ ਸੀਵਰੇਜ ਦਾ ਪਾਣੀ ਹੋਵੇ, ਉਸ ਨੂੰ ਸਾਫ਼ ਕਰਕੇ ਖੇਤਾਂ ਤੱਕ ਲੈ ਕੇ ਜਾਣਾ ਸਾਡਾ ਲੌਂਗ ਟਰਮ ਵਿਜ਼ਨ ਹੈ। ਸਾਡਾ ਸ਼ਾਰਟ ਟਰਮ ਵਿਜ਼ਨ ਹੈ ਮੁੱਲਾਂਪੁਰ ਦੇ ਹਰ ਵਾਰਡ, ਹਰ ਗਲੀ, ਹਰ ਘਰ ਦੀ ਅੱਗੇ ਗਲੀ ਦੀ ਸਫਾਈ ਔਰ ਉਹਨਾਂ ਨੂੰ ਛੋਟੀਆਂ-ਛੋਟੀਆਂ ਜੋ ਪਰੇਸ਼ਾਨੀਆਂ ਨੇ, ਕਿਉਂਕਿ ਸਾਡੇ ਕੌਂਸਲਰ ਗਰਾਊਂਡ ਨਾਲ ਜੁੜੇ ਹੋਏ ਨੇ।
ਜੀ ਬਿਲਕੁਲ।
ਸਾਡੇ ਜੋ ਇਸ ਵਾਰ ਟੀਮ ਬਣੀ ਹੈ, ਜੋ ਕਾਂਗਰਸ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੇ ਨੇ, ਕਾਂਗਰਸ ਦੇ ਰੀੜ੍ਹ ਦੀ ਹੱਡੀ ਹੈ ਮੱਧ ਵਰਗੀ ਤੇ ਗਰੀਬ ਵਰਗੀ ਪਰਿਵਾਰ ਔਰ ਉਹ ਵੋਟਰ। ਔਰ ਸਾਡੇ ਕੌਂਸਲਰ ਉਹ ਨੇ, ਚਾਹੇ ਉਹ ਸਾਡੇ ਮੌਜੂਦਾ ਪ੍ਰਧਾਨ ਹੈਪੀ ਜੀ ਨੇ, ਆਮ ਘਰਾਂ ਤੋਂ ਉੱਠੇ ਹੋਏ, ਚਾਹੇ ਸਾਡੇ ਕੇਡੀ ਜੀ ਨੇ, ਚਾਹੇ ਸਾਡੇ ਕੌਂਸਲਰ ਸੁਭਾਸ਼ ਹੈ, ਚਾਹੇ ਪਰਮਿੰਦਰ ਹੈ ਔਰ ਬਾਕੀ ਸਾਰੇ ਕੌਂਸਲਰ ਚਾਹੇ ਸਾਡੇ ਜੋ ਆਮ ਆਦਮੀ ਪਾਰਟੀ ਤੋਂ ਸਾਡੇ 'ਚ ਸ਼ਾਮਲ ਹੋਏ, ਉਹ ਸਾਰੇ ਆਮ ਘਰਾਂ ਤੋਂ ਉੱਠ ਕੇ ਉਹਨਾਂ ਨੂੰ ਸਾਰਿਆਂ ਨੂੰ ਮੁੱਲਾਂਪੁਰ ਸ਼ਹਿਰ ਦੀਆਂ ਸਾਰੀਆਂ ਸਮੱਸਿਆਵਾਂ ਉਹਨਾਂ ਨੇ ਹੰਢਾਈਆਂ ਹੋਈਆਂ ਨੇ। ਇੱਕ ਹੁੰਦਾ ਸੁਣੀ ਸੁਣਾਈ ਪ੍ਰੋਬਲਮ ਠੀਕ ਕਰਨੀ, ਇੱਕ ਹੁੰਦਾ ਪ੍ਰੋਬਲਮ ਹੰਢਾਈ ਹੋਣੀ। ਸੋ ਉਹਨਾਂ ਸਾਰਿਆਂ ਦਾ ਵਿਜ਼ਨ ਬੜਾ ਕਲੀਅਰ ਹੈ ਕਿ ਅਸੀਂ ਆਪੋ ਆਪਣੇ ਵਾਰਡ ਦੀ ਸਫਾਈ ਦਾ ਔਰ ਨਗਰ ਕੌਂਸਲ ਦੇ ਜੋ ਪੈਸਾ ਪਿਆ ਹੈ, ਉਹਦਾ ਸਹੀ ਢੰਗ ਨਾਲ ਇਸਤੇਮਾਲ ਕਿਵੇਂ ਕੀਤਾ ਜਾ ਸਕੇ।
ਕਿਸ ਤਰ੍ਹਾਂ ਜਿਹੜਾ ਵੀ ਕੰਮ ਹੋਵੇ, ਉਹ ਲੌਂਗ ਟਰਮ ਵਿਜ਼ਨ ਨਾਲ ਹੋਵੇ। ਕੱਲ੍ਹ ਨੂੰ ਇਹ ਨਾ ਹੋਵੇ ਵੀ ਕਿਸੇ ਕੰਮ ਤੇ ਕਰੋੜ ਰੁਪਇਆ ਲੱਗਿਆ ਤੇ ਕੱਲ੍ਹ ਨੂੰ ਫਿਰ ਲੱਗ ਰਿਹਾ ਜੀ। ਸਾਡਾ ਸਭ ਤੋਂ ਜੋ ਟੀਚਾ ਸੀ ਮਿੱਥਿਆ ਸਾਰੀ ਟੀਮ ਨੇ, ਉਹ ਮਿੱਥਿਆ ਕਿ ਇਸ ਟਰਮ 'ਚ ਅਸੀਂ ਸਫਾਈ ਦੇ ਨਾਲ ਨਾਲ ਵਾਟਰ ਟਰੀਟਮੈਂਟ ਦਾ ਔਰ ਸੀਵਰੇਜ ਦਾ ਜਿਹੜਾ ਇਹ ਸੰਤਾਪ ਮੁੱਲਾਂਪੁਰ ਦਾਖਾ ਭੋਗ ਰਿਹਾ, ਉਸ ਤੋਂ ਇਹਦਾ ਛੁਟਕਾਰਾ ਦਵਾਉਣਾ।
ਬਹੁਤ ਬਹੁਤ ਧੰਨਵਾਦ।